ਤਾਂ ਹੁਣ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਵੀ ਅਸੀਂ ਕਿਉਂ ਅਸੀਂ ਦਿਨ ਰਾਤ ਦ੍ਰਿੜ ਕਰੀ ਜਾਣਾ ਹੈ, ਕਿਉਂਕਿ ਵਿਚਾਰ ਫੁਰਨੇ ਸਾਨੂੰ ਸਾਡੀ ਮੱਤ ਨੂੰ ਪੰਖੇਰੂ ਬਣਾ ਕੇ ਉਡਾਈ ਫਿਰਦੇ ਆ। ਤਾਂ ਉਹ ਕੀ ਕਹਿੰਦੇ ਨੇ, ਹਰ ਪ੍ਰਭ ਮੇਰੇ ਬਾਬਲਾ ਹਰ ਦੇਵੋ ਦਾਨ ਮੈਂ ਦਾਜੋ। ਜਦੋਂ ਸੁਰਤੀ ਨੇ ਆਪ ਦੇ ਅਕਾਲ ਪੁਰਖ ਰੂਪੀ ਪਿਤਾ ਨੂੰ ਕਿਹਾ ਵੀ ਤੁਸੀਂ ਮੈਨੂੰ ਸ਼ਬਦ ਦੇ ਨਾਲ ਵਿਆਹੁਣ ਲੱਗੇ ਹੋ, ਤੁਸੀਂ ਮੇਰਾ ਭਗਤੀ ਦੇ ਨਾਲ ਮਿਲਾਪ ਕਰਾਉਣ ਲੱਗੇ ਹੋ, ਮੈਨੂੰ ਦਾਨ ਵੀ ਦਿਓ, ਮੈਨੂੰ ਦਾਜ ਵੀ ਦਿਓ। ਹਰ ਪ੍ਰਭ ਮੇਰੇ ਬਾਬਲਾ ਹਰ ਦੇਵੋ ਦਾਨ ਮੈਂ ਦਾਜੋ, ਹਰ ਕੱਪੜੋ ਹਰ ਸੋਭਾ ਦੇਵੋ ਜਿਤ ਸਵਰੈ ਮੇਰਾ ਕਾਜੋ। ਸੱਚੇ ਪਾਤਸ਼ਾਹ ਮੈਨੂੰ ਸੁਹਾਗਣ ਕਰ ਦੇ, ਤੇਰੇ ਨਾਮ ਦਾ ਕੱਪੜਾ ਦੇ, ਤੇਰੇ ਨਾਮ ਦੀ ਸੋਭਾ ਦੇ ਤੇ ਤੇਰੇ ਨਾਮ ਦਾ ਖਜ਼ਾਨਾ ਦੇ ਦੇ ਜਿਹਦੇ ਨਾਲ ਮੇਰਾ ਕਾਰਜ ਸਵਰ ਜਾਏ। ਹੁਣ ਨਾਮ ਦਾ ਕੱਪੜਾ ਕਿਹਨੇ ਪਾਇਆ ਹੋਇਆ? ਜਦੋਂ ਗੁਰਮੁਖ ਸਾਰਾ ਦਿਨ ਸਵਾਸ ਗਰਾਸ ਤੁਰਦਿਆਂ ਫਿਰਦਿਆਂ, ਕਦੇ ਸਹਿਜ ਵਿੱਚ, ਕਦੇ ਅੰਤਰਗਤ, ਕਦੇ ਬੋਲ ਬੋਲ ਕੇ ਵਾਹਿਗੁਰੂ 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 ਕਰਦੇ ਰਹਿੰਦੇ ਆ, ਨਾਮ ਨੂੰ ਸੁਣਦੇ ਰਹਿੰਦੇ ਆ, ਠੀਕ ਹੈ ਨਾ ਜੀ। ਉਹਨਾਂ ਨੇ ਹਰੀ ਨਾਮ ਦਾ ਕੱਪੜਾ ਪਾ ਲਿਆ। ਫਿਰ ਹਰ ਸੋਭਾ ਦੇਵੋ, ਮਹਾਰਾਜ ਕਹਿੰਦੇ ਇਕੱਲਾ ਕੱਪੜਾ ਨਾ ਦਿਆ ਜੇ, ਸੋਭਾ ਦਿਆ ਜੇ, ਭਾਵ ਇੰਨਾ ਕੁ ਸਾਨੂੰ ਖਜ਼ਾਨਾ ਦੇ ਦਿਆ ਜੇ ਅਸੀਂ ਤੁਹਾਡੀ ਉਸਤਤ ਦੂਜਿਆਂ ਕੋਲ ਵੀ ਕਰ ਸਕੀਏ ਤੇ ਦੂਜੇ ਵੀ ਇਸ ਨੂੰ ਸੁਣ ਕੇ ਪ੍ਰਸੰਨ ਹੋ ਜਾਣ। ਇਹ ਸੋਭਾ ਵੀ ਮਾਲਕ ਦਿੰਦਾ ਹੈ। ਜੇ ਉਹ ਨਾਮ ਜਪਾਉਂਦਾ ਹੈ, ਫਿਰ ਉਹ ਨਾਮ ਦਾ ਖਜ਼ਾਨਾ ਦੇ ਕੇ ਗੁਰਮੁਖਾਂ ਨੂੰ ਥੋੜ੍ਹਾ ਜਿਹਾ ਖਜ਼ਾਨਾ ਵਧਾ ਦਿੰਦਾ ਉਹਨਾਂ ਦਾ, ਤਾਂ ਕਿ ਉਹ ਦੂਜਿਆਂ ਨੂੰ ਜਦੋਂ ਵਰਤਾਉਂਦੇ ਨੇ, ਹਰ ਕੱਪੜੋ ਹਰ ਸੋਭਾ ਦੇਵੋ ਜਿਤ ਸਵਰੈ ਮੇਰਾ ਕਾਜੋ, ਹਰ ਹਰ ਭਗਤੀ ਕਾਜ ਸੁਹੇਲਾ ਗੁਰ ਸਤਿਗੁਰ ਦਾਨ ਦਵਾਇਆ। ਇਹ ਦਾਨ ਜਿਹੜਾ ਉਸਤਤ ਦਾ ਹੈ ਨਾ ਜੀ, ਜਿਵੇਂ ਆਪਾਂ ਪ੍ਰਚਾਰ ਕਰਦੇ ਹਾਂ, ਆਪ ਜਪਦੇ ਹਾਂ, ਪਰਿਵਾਰ ਨੂੰ ਜਪਾਉਂਦੇ ਹਾਂ, ਗਾਂਹ ਦੀ ਗਾਂਹ ਸੰਜੋਗੀਆਂ ਨੂੰ ਜਪਾਉਂਦੇ ਹਾਂ, ਇਹ ਫਿਰ ਮਹਾਰਾਜ ਦਿੰਦੇ ਆ। ਪਹਿਲਾਂ ਉਹਨਾਂ ਨੇ ਸਾਨੂੰ ਸਿਮਰਨ ਕਰਨ ਲਾਉਣਾ ਤੁਹਾਨੂੰ ਸਾਰਿਆਂ ਨੂੰ, ਫਿਰ ਸਿਮਰਨ ਕਰਕੇ ਉਹ ਵੇਖਦਾ ਵੀ ਇਹ ਸੁਣ ਕੇ ਆਇਆ ਤੇ ਕਿੰਨੀ ਕੁ, ਹਰ ਇੱਕ ਦੇ ਲਈ ਖੁੱਲ੍ਹਾ ਖਜ਼ਾਨਾ ਪਿਆ, ਖੁੱਲ੍ਹਾ ਪਿਆ, ਲੈ ਲਓ ਜਾ ਕੇ। ਹੁਣ ਆਪਾਂ ਲੋਭ ਤੋਂ ਖਜ਼ਾਨਾ ਮੰਗਦੇ ਹਾਂ, ਮੋਹ ਤੋਂ ਖਜ਼ਾਨਾ ਮੰਗਦੇ ਹਾਂ, ਵੱਡੇ ਵੱਡੇ ਸੈਮੀਨਾਰ ਹੁੰਦੇ ਨੇ, ਤੀਹ ਤੀਹ ਸਾਲ ਯੂਨੀਵਰਸਿਟੀਆਂ 'ਚ ਪੜ੍ਹਦੇ ਹਾਂ, ਇਹ ਪੰਜਾਂ ਤੋਂ ਖਜ਼ਾਨਾ ਲੈਂਦੇ ਹਾਂ ਆਪਾਂ। ਪੰਜਾਂ ਨੂੰ ਕਹਿੰਦੇ ਆ ਨਾ ਵੀ ਕੋਈ ਕੋਰਸ ਦੱਸੋ, ਕੋਈ ਤਰੀਕਾ ਦੱਸੋ, ਇਹ ਕਾਲ ਦੇ ਦੇਸ਼ ਦੀ ਪੜ੍ਹਾਈ ਕਰਦੇ ਹਾਂ ਆਪਾਂ ਬੜੇ ਬੜੇ ਸਾਲ, ਤੇ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਮਾਇਆ ਦੇ ਦੇਸ਼ ਵਿੱਚ ਨਿਕਲ ਜਾਈਏ। ਤੇ ਜੇ ਇਹ ਦੂਜਾ ਜੇ ਇੱਧਰ ਨਹੀਂ ਤੇ ਫਿਰ ਦੂਜਾ ਖਜ਼ਾਨਾ ਜਿਹੜਾ ਸਭ ਤੋਂ ਵੱਡਾ, ਉਹਦੇ ਵਿੱਚ ਸਾਨੂੰ ਨਾਮ ਵੀ ਮਿਲਦਾ, ਸੋਭਾ ਵੀ ਮਿਲਦੀ ਏ, ਤੇ ਸਾਰੇ ਸੰਸਾਰ ਦੇ ਵਿੱਚ ਜਾਣਕਾਰੀ ਮਹਾਰਾਜ ਕਰਵਾ ਦਿੰਦੇ ਆ, ਤੇ ਕਿਸੇ ਪ੍ਰਕਾਰ ਦੀ ਉਹ ਚਾਰੇ ਪਦਾਰਥ ਦੇ ਦਿੰਦੇ ਨੇ।
ਕਾਲ ਜੇ ਸਹੂਲਤ ਦੇਗਾ, ਉਹ ਸਹੂਲਤ ਦੇਖ ਕੇ ਤਰਕੋਣੀ ਸਹੂਲਤ ਦਊਗਾ, ਉਹ ਕਾਣੀ ਵੰਡ ਕਰਦਾ ਕਾਲ। ਜੇ ਤੁਹਾਨੂੰ ਪੈਸਾ ਦਊਗਾ, ਤੁਹਾਡੇ ਸਰੀਰ ਪਾਸੇ ਫੁਰਨੇ ਬਣਾ ਦਊਗਾ। ਜੇ ਤੁਹਾਨੂੰ ਸਰੀਰ ਦਊਗਾ, ਤੁਹਾਡੇ ਪਰਿਵਾਰ ਪਾਸੋਂ ਫੁਰਨੇ ਬਣਾ ਦਊਗਾ। ਦੋ ਚੀਜ਼ਾਂ ਦੇ ਕੇ ਇੱਕ ਖੋਹ ਲੈਂਦਾ। ਜਿਵੇਂ ਆਮ ਤੌਰ ਤੇ ਨਾ ਜੀ ਸਾਡਾ ਉੱਠਣਾ ਬੈਠਣਾ ਕਈਆਂ ਦੇ ਨਾਲ, ਤੇ ਜਦੋਂ ਕਈ ਵਾਰੀ ਆਮ ਗੁਰੂ ਘਰ ਦਾ ਹੁਣ ਜਿਵੇਂ ਰਸਤ ਵਸਤ ਜਾਂਦੀ ਹੈ, ਕਰਿਆਨੇ ਵਾਲੀ ਦੁਕਾਨ ਤੇ ਹਿਸਾਬ ਕਰਨ ਜਾਈਏ ਨਾ, ਤੇ ਪੁੱਛੀਏ ਵੀ ਕਿੰਨਾ ਹਿਸਾਬ ਹੋ ਗਿਆ, ਤੇ ਉਹ ਸਾਰਾ ਹਿਸਾਬ ਦੱਸ ਕੇ ਪੂਰਾ ਨਹੀਂ ਲੈਂਦਾ, ਪੰਜਾਹ ਸੌ ਰੁਪਈਏ ਛੱਡ ਦਿੰਦਾ। ਤੇ ਮੈਂ ਕਿਹਾ ਜੀ ਪੂਰਾ ਹੀ ਇੱਕ ਵਾਰੀ ਠਿੱਕਾ ਮਾਰ ਦਿਓ। ਆਂਦਾ ਪੂਰਾ ਨਹੀਂ ਲੈਣਾ, ਇੰਨੇ ਨਾਲ ਤੇਰੀ ਮੇਰੀ ਯਾਦਗਾਸ਼ਤ ਬਣੀ ਰਹੇਗੀ, ਤੇਰੀ ਯਾਦ 'ਚ ਰਹੇਗਾ ਵੀ ਚਲੋ ਸੇਠ ਜੀ ਦੇ ਪੰਜਾਹ ਸੌ ਦੇਣੇ ਆ। ਕਈ ਵਾਰੀ ਉਹ ਮੇਰੇ ਪਾਸੇ ਵਧਾ ਦਿੰਦਾ ਵੀ ਮੈਂ ਤੇਰੇ ਦੇਣੇ ਆ, ਤੇ ਕਈ ਵਾਰੀ ਉਹ ਆਪ ਪਾਸੇ ਵਧਾ ਲੈਂਦਾ ਤੂੰ ਮੇਰੇ ਦੇਣੇ ਆ। ਬਾ ਆਹ ਕੰਮ ਕਾਲ ਦਾ ਹੈ, ਇਹ ਪੂਰਾ ਹਿਸਾਬ ਕਦੇ ਨਹੀਂ ਕਰਦਾ, ਦੇ ਕੇ ਥੋੜ੍ਹਾ ਜਿਹਾ ਰੱਖ ਲੈਂਦਾ ਵੀ ਤਾਂ ਕਿ ਮਨ ਦਾ ਧਿਆਨ ਰਹੇ ਵੀ ਆਹ ਨਹੀਂ ਮੈਨੂੰ ਮਿਲਿਆ, ਫਿਰ ਆ ਗਿਆ ਮਾਇਆ ਵਿੱਚ। ਇੱਧਰੋਂ ਇਹਨੇ ਪੂਰਾ ਨਹੀਂ ਦੇਣਾ, ਜਿੰਨਾ ਮਰਜ਼ੀ ਕੋਈ ਧਨਾੜ ਹੋਵੇ ਉਹਦੇ ਅੰਦਰ ਵੀ ਇੱਕ ਅੱਧੀ ਕਮੀ ਛੱਡੀ ਹੁੰਦੀ ਆ, ਉਹ ਝੋਰਾ ਕਰਦਾ ਉਸ ਕਮੀ ਦਾ। ਜੇ ਸਾਰਾ ਦੇ ਕੇ ਸੰਪੂਰਨ ਕਰਦੇ ਬੰਦੇ ਫੁਰਨੇ ਰਹਿਤ ਹੋ ਜਾਣਗੇ, ਇਹਦੇ ਦੇਸ਼ 'ਚ ਕੌਣ ਰਹੇਗਾ? ਉਹ ਜਿਹੜੀ ਇੱਕ ਅੱਧੀ ਕਮੀ ਛੱਡ ਲੈਂਦਾ ਨਾ, ਫਿਰ ਉਹ ਜਿਹੜਾ ਮਨ ਹੈ ਨਾ, ਮਨ ਬੜਾ ਵੱਡਾ ਵੈਰਾਗੀ ਬਾਂਦਰ ਹੈ ਇਹ। ਕੀ ਕਹਿੰਦੇ, ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ ਲੀਨੀ ਹਾਥ ਪਸਾਰ। ਇਹ ਬਾਂਦਰ ਆ। ਬਾਂਦਰ ਕਿਉਂ ਆ? ਕਹਿੰਦੇ ਦੇਖੋ ਸਰਾਈ ਦੇ ਵਿੱਚ ਦਾਣੇ ਪਾਤੇ ਉਹਨੇ, ਛੋਲੇ ਪਾਤੇ ਫੜਨ ਵਾਸਤੇ ਸ਼ਿਕਾਰੀ ਨੇ ਉਹਨੂੰ, ਤੇ ਬਾਂਦਰ ਗਿਆ ਸਰਾਈ ਵਿੱਚ ਹੱਥ ਪਾਇਆ। ਬਾਂਦਰ ਦਾ ਹੱਥ ਕਿੱਡਾ ਕੁ ਹੁੰਦਾ, ਤੁਸੀਂ ਸਾਰਿਆਂ ਦੇਖਿਆ ਐਡਾ ਕੁ ਹੁੰਦਾ, ਤੇ ਉਹਦੇ ਹੱਥ 'ਚ ਕਿੰਨੇ ਪੰਜ ਦਾਣੇ ਚੜ੍ਹੇ ਕਿ ਛੇ ਦਾਣੇ, ਇਸ ਤੋਂ ਵੱਧ ਕਿੰਨੇ ਕੁ ਦਾਣੇ ਚੜ੍ਹਨੇ ਆ ਛੋਲਿਆਂ ਦੇ। ਪਰ ਉਧਰੋਂ ਦੇਖੋ ਉਹਦਾ ਲਾਲਚ ਕਿੰਨਾ ਵੀ ਸਰਾਈ ਦੇ ਵਿੱਚ ਦਾਣੇ ਉਹਨੇ ਫੜ ਲਏ। ਹੁਣ ਜਦੋਂ ਦਾਣੇ ਫੜ ਲਏ ਸਰਾਈ 'ਚੋਂ ਹੱਥ ਨਿਕਲਦਾ ਨਹੀਂ। ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ ਲੀਨੀ ਹਾਥ ਪਸਾਰ, ਛੂਟਣ ਕੋ ਸਹਿਸਾ ਪਰਿਆ ਮਨ ਬੌਰਾ ਰੇ। ਹੁਣ ਉਹ ਨਿਕਲਿਆ ਨਹੀਂ, ਉਧਰੋਂ ਮਦਾਰੀ ਆ ਰਿਹਾ, ਚੀਕਾਂ ਮਾਰ ਰਿਹਾ, ਮੈਨੂੰ ਫੜੇ ਨਾ। ਉਧਰੋਂ ਲੋਭ ਨਾ, ਕਹਿੰਦਾ ਦਾਣੇ ਵੀ ਲਿਜਾਣੇ ਨੇ ਤੇ ਮਦਾਰੀ ਵੀ ਨਾ ਫੜੇ। ਉਹ ਮਦਾਰੀ ਨੂੰ ਪਤਾ ਵੀ ਇਹ ਲੋਭੀ ਹੈ। ਉਹ ਇੱਕ ਵਾਰੀ ਜਦੋਂ ਉਹਨੇ ਮੁੱਠੀ ਭਰ ਲਈ, ਜਾਂ ਤਾਂ ਮੁੱਠੀ ਖੋਲ੍ਹ ਦੇਵੇ ਬਈ ਫੇਰ ਆ ਜਾਣਗੇ ਛੋਲੇ, ਫੇਰ ਕੀ ਹੈ, ਛਾਲ ਮਾਰ ਕੇ ਨਿਕਲ ਜਾਏ। ਠੀਕ ਹੈ ਜੀ। ਪੰਜ ਸੱਤ ਛੋਲਿਆਂ ਦੇ ਦਾਣਿਆਂ ਦੇ ਪਿੱਛੇ ਸਾਰੀ ਉਮਰ ਮਦਾਰੀ ਦੀ ਚੋਟ ਸਹਿੰਦਾ ਤੇ ਘਰਾਂ ਦੇ ਵਿੱਚ ਨਾਚ ਦਿਖਾਉਂਦਾ। ਉਹੀ ਮਨ ਹੈ। ਮਨ ਜਿਹੜਾ ਹੈ ਛੋਟੇ-ਮੋਟੇ ਲੋਭ ਪਿੱਛੇ, ਛੋਟੀ-ਮੋਟੀ ਫਿਕਰ ਪਿੱਛੇ, ਛੋਟੇ-ਮੋਟੇ ਪਰਿਵਾਰ ਦੀਆਂ ਖਾਹਿਸ਼ਾਂ ਦੇ ਪਿੱਛੇ ਇੱਕ ਫੁਰਨੇ ਚੜ੍ਹ ਜਾਂਦਾ ਤੇ ਕਈ ਯੁੱਗ ਦਾ ਭਰਮ ਕਰਦਾ। ਮਾਇਆ ਵਿੱਚ ਧਿਆਨ ਫਸਿਆ ਰਹਿੰਦਾ। ਕਾਲ ਨੇ ਜੇ ਸਹੂਲਤ ਦੇਣੀ ਹੈ ਉਹਦੇ ਵਿੱਚ ਕਾਣ ਰੱਖ ਲੈਣੀ ਆ, ਪੂਰਾ ਧਨ ਕਦੇ ਵੀ ਕਾਲ ਨਹੀਂ ਦਿੰਦਾ। ਇੱਕ ਅਕਾਲ ਪੁਰਖ ਨੇ ਜਦੋਂ ਉਹ ਨਾਮ ਦੀ ਸੋਭਾ ਦਿੰਦੇ ਨੇ, ਨਾਮ ਦੀ ਸੋਭਾ ਦੇ ਵਿੱਚ ਉਹ ਅੰਮ੍ਰਿਤ ਰਸ ਦਿੰਦੇ ਨੇ ਤੇ ਇੰਨਾ ਖਜ਼ਾਨਾ ਦਿੰਦੇ ਨੇ ਕਿ ਮਨ ਰੱਜ ਜਾਂਦਾ ਹੈ।
ਅੰਮ੍ਰਿਤ ਰਸ ਪੀ ਕੇ ਨਾਮ ਨੂੰ ਸੁਣ ਕੇ ਮਨ ਰੱਜ ਜਾਂਦਾ ਹੈ। ਤਾਂ ਹੀ ਤਾਂ ਉਹਨਾਂ ਨੇ ਕਹਿ ਦਿੱਤਾ ਜਿਹੜੇ ਰੱਜ ਗਏ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ। ਕਈਆਂ ਨੇ ਕੀ ਕੀਤਾ, ਮੁਕਤੀ ਮੰਗ ਲਈ। ਕਈ ਇੱਥੇ ਆਏ, ਸਿਆਣੇ ਆਏ, ਉਹਨਾਂ ਨੂੰ ਸੰਸਾਰ ਇੰਨਾ ਵਧੀਆ ਲੱਗਿਆ, ਉਹ ਕਹਿੰਦੇ ਸੱਚੇ ਪਾਤਸ਼ਾਹ ਸੰਸਾਰ ਵਿੱਚ ਜਦੋਂ ਭੇਜੋ ਕੇਵਲ ਰਾਜ ਰਾਜ ਦਿਆ ਕਰੋ ਸਾਨੂੰ, ਕੇਵਲ ਸਹੂਲਤਾਂ ਹੋਣ, ਜਦੋਂ ਵੀ ਸੰਸਾਰ ਚ ਆਈਏ ਜੈ ਜੈਕਾਰ ਹੋਵੇ, ਪਰ ਚੁਰਾਸੀ ਲੱਖ ਜੂਨਾਂ ਵਿੱਚ ਵੀ ਨਾ ਜਾਈਏ। ਆਈਏ ਵੀ ਮਾਨਸ ਜਾਮੇ ਵਿੱਚ, ਪਰ ਮਿਲੇ ਵੀ ਰਾਜ, ਤੇ ਚੁਰਾਸੀ ਲੱਖ ਜੂਨਾਂ 'ਚ ਵੀ ਨਾ ਜਾਣਾ ਪਵੇ। ਇਹਨੂੰ ਕਹਿੰਦੇ ਨੇ ਰਾਜ ਤੇ ਮੁਕਤੀ। ਉਧਰੋਂ ਮੁਕਤੀ ਮੰਗ ਲਈ, ਉਧਰੋਂ ਰਾਜ ਮੰਗ ਲਿਆ। ਪਰ ਜਦੋਂ ਮਾਨਸ ਜਨਮ ਵਿੱਚ ਆਉਣਗੇ, ਦੁੱਖ ਸੁੱਖ ਪੀੜਾ ਵਾਧਾ ਘਾਟਾ ਹੰਢਾਉਣਾ ਤਾਂ ਪਏਗਾ। ਉਹਨਾਂ ਨੂੰ ਕਹਿ ਦਿੱਤਾ ਦੇਵਤੇ। ਇਸ ਕਰਕੇ ਦੇਵਤਿਆਂ ਨੇ ਬੜੇ ਬੜੇ ਸਮਾਂ ਭਗਤੀ ਕੀਤੀ, ਪਰ ਉਹਦੇ ਵੰਡੇ ਮੰਗਿਆ ਕਿ ਮੋਖ ਨਹੀਂ ਮੰਗਿਆ, ਰਾਜ ਅਤੇ ਮੁਕਤੀ ਤੋਂ ਉੱਪਰ ਦੀ ਅਵਸਥਾ ਨਹੀਂ ਮੰਗੀ, ਉਹਨਾਂ ਨੇ ਫਿਰ ਸੰਸਾਰ ਮੰਗ ਲਿਆ। ਇਸ ਕਰਕੇ ਦੇਵਤਿਆਂ ਦਾ ਕਈ ਕਈ ਸਾਲਾਂ ਦਾ, ਕਈ ਕਈ ਸੌ ਯੁੱਗਾਂ ਦਾ ਤਪ ਜਿਹੜਾ ਸੀਗਾ ਉਹ ਮਾਇਆ ਨੇ ਹਿਰ ਲਿਆ। ਕੀ ਕਹਿੰਦੇ? ਕਾਮ ਨਾ ਬਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੁਟਕਿਓ ਦੇਵਾ। ਦੇਵਤੇ ਦੇ ਅੰਦਰੋਂ ਨਾ ਕਾਮ ਖਤਮ ਹੋਇਆ, ਨਾ ਕ੍ਰੋਧ ਖਤਮ ਹੋਇਆ, ਨਾ ਲੋਭ, ਤੇ ਨਾਲੇ ਨਿੰਦਿਆ ਕਰਦੇ ਆ ਇੱਕ ਦੂਜੇ ਦੀ। ਪਰ ਨਿੰਦਾ ਮੁਖ ਤੇ ਨਹੀਂ ਛੁਟਕੀ, ਨਿਫਲ ਭਈ ਸਭ ਸੇਵਾ। ਜਿਹੜਾ ਦੇਵਲੋਕ ਹੈ ਇਹ ਫਿਰ ਕਾਲਵਸ ਹੈ, ਤੇ ਜਦੋਂ ਇੱਥੇ ਮਹਾਪਰਲੋ ਆਉਂਦੀ ਹੈ ਨਾ, ਪਰਮਾਣੂ ਚੱਲਦਾ ਹੈ, ਉਹਦੇ ਵਿੱਚ ਗਰਮੈਸ਼ ਇੰਨੀ ਪੈਦਾ ਹੋ ਜਾਂਦੀ ਹੈ ਕਿ ਦੇਵਲੋਕ ਸੂਖਮ ਪੰਜਾਂ ਤੱਤਾਂ ਦਾ ਬਣਿਆ, ਉਹ ਵੀ ਸੜ ਜਾਂਦਾ। ਉਹ ਸੜਨ ਦੇ ਨਾਲ ਦੇਵਤੇ ਵੀ ਸੜਦੇ ਆ ਮਹਾਪਰਲੋ 'ਚ। ਸੂਖਸ਼ਮ ਇੰਨੀ ਅਗਨ ਪੈਦਾ ਹੋ ਜਾਂਦੀ ਹੈ ਕਿ ਸੂਖਸ਼ਮ ਪਰਤਾਂ ਜਿਹੜੀਆਂ ਨੇ ਬ੍ਰਹਿਮੰਡ ਦੇ ਵਿੱਚ, ਇਹ ਵੀ ਜਲ ਜਾਂਦੀਆਂ ਨੇ। ਤਾਂ ਜਿਹੜੇ ਸੂਖਸ਼ਮ ਸੂਖਸ਼ਮ ਤਾਂ ਹੈਗੇ ਆ, ਪਰ ਹਵਾ ਦੇ ਪੰਜਾਂ ਤੱਤਾਂ ਵਿੱਚ ਸੂਖਸ਼ਮ ਨੇ। ਇੱਕ ਜੋਤ ਸਰੂਪੀ ਸੂਖਸ਼ਮ ਹੁੰਦੇ ਨੇ ਜਿਹੜੇ ਸਾਧੂ ਹੁੰਦੇ ਨੇ, ਨਿਰੰਕਾਰ ਦੀ ਜੋਤ ਵਿੱਚ ਸਮਾ ਗਏ, ਉਹ ਨਹੀਂ ਜਲਦੇ। ਸਾਧ ਰਹਿਓ, ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਜਿਹੜਾ ਜੋਤ ਵਿੱਚ ਸਮਾ ਗਿਆ, ਇੱਕ ਉਹ ਸੂਖਸ਼ਮ ਹੈ ਜਿਨ੍ਹਾਂ ਨੂੰ ਆਪਾਂ ਸ਼ਹੀਦ ਕਹਿੰਦੇ ਆ, ਸੰਤ ਕਹਿੰਦੇ ਆ, ਭਗਤ ਕਹਿੰਦੇ ਆ, ਉਹ ਜੋਤ ਵਿੱਚ ਸਮਾ ਗਿਆ ਮਨ, ਉਹ ਨਹੀਂ ਜਲਦਾ। ਜਿਹੜਾ ਜੋਤ ਵਿੱਚ ਨਹੀਂ ਸਮਾਇਆ, ਪਰ ਵੈਸੇ ਪੰਜਾਂ ਤੱਤਾਂ ਵਿੱਚ ਸੂਖਸ਼ਮ ਹੋ ਗਿਆ, ਸਵਰਗ ਵਿੱਚ ਚਲਾ ਗਿਆ, ਨਰਕ ਵਿੱਚ ਚਲਾ ਗਿਆ, ਤਾਂ ਕਹਿੰਦੇ ਸਵਰਗ ਵਿਨਾਸ਼ੀ ਨਰਕ ਵਿਨਾਸ਼ੀ। ਸਵਰਗ ਤੇ ਨਰਕ ਅੱਗ ਦੇ ਨਾਲ ਜਲ ਜਾਂਦੇ ਆ। ਜਿੰਨੀ ਅੱਗ, ਜਿੰਨੀ ਵੱਡੀ ਮਹਾਪਰਲੋ ਹੋਏਗੀ, ਉਹ ਜਾਲ ਕੇ ਰੱਖ ਦਿੰਦੀ ਹੈ। ਇਸ ਕਰਕੇ ਜਿਨ੍ਹਾਂ ਨੇ ਚਲਾਕੀ ਕੀਤੀ, ਮੁਕਤੀ ਮੰਗੀ, ਰਾਜ ਮੰਗਿਆ, ਉਹਨਾਂ ਦਾ ਵੀ ਜੰਮਣ ਮਰਨ ਖਤਮ ਨਹੀਂ ਹੋਇਆ। ਇਸ ਕਰਕੇ।